ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਉਣੀ ਕਿਉਂ ਜਰੂਰੀ ਹੈ? ਆਓ ਅੱਜ ਆਪਾਂ ਇਸ ਗੱਲ ਤੇ ਵਿਚਾਰ ਕਰੀਏ। ਰਹਿਤਨਾਮੇ ਵਿੱਚ ਬਚਨ ਹੈ, ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਜਦੋਂ ਇੱਕ ਵਾਰ ਸਿੱਖ ਫਤਿਹ ਬੁਲਾਉਂਦਾ ਹੈ ਤਾਂ ਉਹਦੀ ਰਸਨਾ ਵਿੱਚੋਂ ਦੋ ਵਾਰ ਵਾਹਿਗੁਰੂ ਦਾ ਜਾਪ ਹੁੰਦਾ ਹੈ। ਸਾਹਮਣਿਓਂ ਦੂਜੇ ਸਿੰਘ ਨੇ ਫਤਿਹ ਬੁਲਾਈ, ਦੋ ਵਾਰ ਉਹਦੀ ਰਸਨਾ ਵਿੱਚੋਂ ਵਾਹਿਗੁਰੂ ਦਾ ਜਾਪ ਹੋਇਆ। ਇਹਦਾ ਮਤਲਬ ਹੋਇਆ ਕਿ ਇੱਕ ਵਾਰ ਫਤਿਹ ਬੁਲਾਉਣ ਦੇ ਨਾਲ ਚਾਰ ਵਾਰ ਵਾਹਿਗੁਰੂ ਦਾ ਜਾਪ ਹੋਇਆ। ਕਲਗੀਧਰ ਪਾਤਸ਼ਾਹ ਜੀ ਇਹ ਕਿਰਪਾ ਵਰਤਾ ਕੇ ਕਿ ਭਲਿਆ, ਤੇਰੀ ਜ਼ਿੰਦਗੀ ਦਾ ਆਸਰਾ ਪਰਮਾਤਮਾ ਦਾ ਨਾਮ ਹੈ। ਮੈਂ ਤੈਨੂੰ ਫਤਿਹ ਵਿੱਚ ਹੀ ਰੱਬ ਦਾ ਨਾਮ ਦੇ ਕੇ ਚੱਲਿਆ ਹਾਂ, ਤੇਰਾ ਭਲਾ ਹੋ ਜਾਏਗਾ। ਇੱਕ ਵਿਦਵਾਨ ਨੇ ਬਹੁਤ ਸੋਹਣਾ ਲਿਖਿਆ ਹੈ, ਚਾਰ ਮਿਲੇ ਚੌਂਸਠ ਖਿਲੇ, ਮਿਲੇ ਬੀਸ ਕਰ ਜੋੜ। ਗੁਰਸਿੱਖ ਕੋ ਗੁਰਸਿੱਖ ਮਿਲੇ, ਖਿਲੇ ਹੈ ਸਾਤ ਕਰੋੜ। ਹੁਣ ਇਹਦਾ ਅਰਥ ਇਹ ਹੈ ਕਿ ਜਦੋਂ ਇੱਕ ਸਿੱਖ ਦੂਜੇ ਸਿੱਖ ਨੂੰ ਦੇਖਦਾ ਹੈ ਤਾਂ ਚਾਰ ਮਿਲੇ, ਦੋ ਅੱਖਾਂ ਸਿੱਖ ਦੀਆਂ ਤੇ ਦੋ ਅੱਖਾਂ ਦੂਜੇ ਸਿੱਖ ਦੀਆਂ, ਚਾਰ ਮਿਲੇ ਤੇ ਦੂਰੋਂ ਨੇਤਰਾਂ ਦੇ ਨਾਲ ਦੇਖਦਾ ਹੈ। ਚੌਂਸਠ ਖਿਲੇ, ਸਿੱਖ ਦੂਰੋਂ ਜਦੋਂ ਸਿੱਖ ਨੂੰ ਦੇਖਦਾ ਹੈ ਤੇ ਉਹਦਾ ਚਿਹਰਾ ਖਿਲ ਜਾਂਦਾ ਹੈ। ਬੱਤੀ ਦੰਦ ਇੱਕ ਮੁਖ ਦੇ ਵਿੱਚ, ਦੋਨਾਂ ਮੁਖਾਂ ਦੇ ਚੌਂਸਠ ਦੰਦ ਹੋ ਗਏ। ਜਦੋਂ ਨੇੜੇ ਆ ਗਏ ਤੇ ਦੋਨਾਂ ਸਿੱਖਾਂ ਨੇ ਹੱਥ ਜੋੜੇ ਤੇ ਇੱਕ ਹੱਥ ਦਸ ਨੇ ਉਂਗਲਾਂ ਤੇ ਅੰਗੂਠੇ ਸਮੇਤ ਸਾਹਮਣੇ ਦੂਜੇ ਨੇ ਹੱਥ ਜੋੜੇ। ਜਦੋਂ ਇੱਕ ਸਿੱਖ ਦੂਜੇ ਸਿੱਖ ਨੂੰ ਮਿਲਦਾ ਹੈ ਤਾਂ ਫਿਰ ਫਤਿਹ ਬੁਲਾਉਂਦਾ ਹੈ ਤੇ ਸਾਢੇ ਤਿੰਨ ਕਰੋੜ ਇੱਕ ਸੀਨੇ ਦੇ ਰੋਮ ਹੁੰਦੇ ਨੇ, ਉਹ ਕੱਲਾ ਕੱਲਾ ਰੋਮ ਖਿੜ ਜਾਂਦਾ ਹੈ। ਗਿਆਨੀ ਅਰਜਨ ਸਿੰਘ ਜੀ ਨੇ ਲਿਖਿਆ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਕਦੇ ਵੀ ਕਿਸੇ ਨੂੰ ਫਤਿਹ ਬੁਲਾਉਣ ਵਿੱਚ ਪਹਿਲ ਨਹੀਂ ਸੀ ਕਰਨ ਦਿੰਦੇ। ਸਤਿਗੁਰੂ ਜੀ ਜਦੋਂ ਵੀ ਫਤਿਹ ਬੁਲਾਉਂਦੇ ਸਨ, ਉਹ ਦੂਜੇ ਸਿੰਘ ਨੂੰ ਪਹਿਲ ਕਰਨ ਨਹੀਂ ਸੀ ਦਿੰਦੇ, ਭਾਵ ਉਹ ਕੋਸ਼ਿਸ਼ ਕਰਦੇ ਸਨ ਕਿ ਪਹਿਲਾਂ ਆਪ ਫਤਿਹ ਬੁਲਾ ਦੇਣ। ਭਾਈ ਮਨੀ ਸਿੰਘ ਜੀ ਨੇ ਵੀ ਜ਼ਿਕਰ ਕੀਤਾ ਹੈ ਕਿ ਦਰਬਾਰ ਵਿੱਚ ਸਿੱਖਾਂ ਨੇ ਇੱਕ ਗੱਲ ਪੁੱਛੀ ਕਿ ਪਾਤਸ਼ਾਹ ਜੀ, ਕਿਰਪਾ ਕਰਕੇ ਸਮਝਾਓ ਕਿ ਫਤਿਹ ਬੁਲਾਉਣ ਤੇ ਤੁਸੀਂ ਕਿੰਨੇ ਕੁ ਪ੍ਰਸੰਨ ਹੁੰਦੇ ਹੋ। ਸਤਿਗੁਰੂ ਜੀ ਨੇ ਇੱਕ ਬਚਨ ਆਖਿਆ ਕਿ ਜਿਹੜਾ ਗੁਰੂ ਦਾ ਸਿੱਖ ਪਹਿਲਾਂ ਫਤਿਹ ਬੁਲਾਉਂਦਾ ਹੈ ਔਰ ਗੱਜ ਕੇ ਫਤਿਹ ਬੁਲਾਉਂਦਾ ਹੈ, ਉਹਦੇ ਵੱਲ ਮੇਰਾ ਮੁਖ ਹੁੰਦਾ ਹੈ। ਜਿਹੜਾ ਫਤਿਹ ਬਾਅਦ 'ਚ ਬੁਲਾਉਂਦਾ ਹੈ, ਉਹਦੇ ਵੱਲ ਸੱਜਾ ਮੋਢਾ। ਜਿਹੜਾ ਫਤਿਹ ਢਿੱਲੀ ਜਿਹੀ ਅਤੇ ਅੱਧੇ ਸ਼ਬਦਾਂ ਵਾਲੀ ਬੁਲਾਉਂਦਾ ਹੈ, ਉਹਦੇ ਵੱਲ ਖੱਬਾ ਮੋਢਾ। ਜਿਹੜਾ ਫਤਿਹ ਬੁਲਾਉਂਦਾ ਨਹੀਂ, ਉਹਦੇ ਵੱਲ ਪਿੱਠ ਹੁੰਦੀ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਫਤਿਹ ਬੁਲਾਉਣੀ ਚਾਹੀਦੀ ਹੈ।
ਅੱਜ ਕੱਲ੍ਹ ਆਪਾਂ ਗੁੱਡ ਮਾਰਨਿੰਗ, ਗੁੱਡ ਈਵਨਿੰਗ ਇਹੋ ਜਿਹੇ ਸ਼ਬਦਾਂ ਨੂੰ ਪਹਿਲ ਦਿੰਦੇ ਹਾਂ, ਪਰ ਗੁਰੂ ਜੀ ਦੀ ਬਖਸ਼ੀ ਫਤਿਹ ਨੂੰ ਬੁਲਾਉਣ ਵਿੱਚ ਸ਼ਰਮਿੰਦਗੀ ਮਹਿਸੂਸ ਕਰਦੇ ਹਾਂ। ਆਪਾਂ ਤਾਂ ਸ਼ਬਦਾਂ ਨੂੰ ਬਹੁਤ ਹੀ ਵਿਗਾੜ ਦਿੱਤਾ ਹੈ। ਸ਼ਬਦ ਤਾਂ ਪੂਰਾ ਸਤਿ ਸ਼੍ਰੀ ਅਕਾਲ ਹੈ ਤੇ ਅਸੀਂ ਸਤਿ ਸ੍ਰੀ ਅਕਾਲ ਬੋਲਦੇ ਹਾਂ। ਇਹ ਤੇ ਲਿਖਣ ਵਿੱਚ ਵੀ ਨਹੀਂ ਆਉਂਦਾ। ਇਸ ਲਈ ਆਓ ਮਿਲ ਕੇ ਪ੍ਰਣ ਕਰੀਏ ਕਿ ਆਪਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਇਆ ਕਰੀਏ। ਆਓ ਮਿਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ।